ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਉਨਾਹਠ ਗਿਆਰਾਂ Sarpanch Farming YouTube channel ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਹਰੇਕ ਸ਼ਨੀਵਾਰ ਜੋ ਕਿ ਮੁੱਲਾਪੁਰ ਵਿਖੇ ਮੰਡੀ ਬਹੁਤ ਹੀ ਵੱਡੇ ਪੱਧਰ ਤੇ ਲੱਗਦੀ ਹੈ, ਤੇ ਉੱਥੇ ਆਪਾਂ ਪਹੁੰਚਦੇ ਰਹਿੰਦੇ ਆ ਤੇ ਉੱਥੇ ਬਹੁਤ ਹੀ ਮਾਲੀ ਵਪਾਰੀ ਵੀਰ ਬੱਕਰੀਆਂ ਲੈ ਕੇ ਪਹੁੰਚਦੇ ਆ। ਤੇ ਅੱਜ ਆਪਾਂ ਉੱਥੇ ਵੀ ਪਹੁੰਚੇ ਸੀ ਤਾਂ ਬਾਈ ਜੀ ਕਹਿੰਦੇ ਵੀ ਸਾਡੀ ਜ਼ਰੂਰ ਵੀਡੀਓ ਇੱਕ ਕਵਰ ਕਰਕੇ ਜ਼ਰੂਰ ਸਾਰਿਆਂ ਤੱਕ ਪਹੁੰਚਾ ਦਿਓ। ਤੇ ਆਪਾਂ ਬਾਕੀ ਬਾਈ ਜੀ ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਆਂ, ਬਾਈ ਜੀ ਉਹਨਾਂ ਤੋਂ ਪਤਾ, ਰੇਟ ਤੇ ਬੱਕਰੀਆਂ ਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆ। ਤਾਂ ਚਲ ਆਇਓ ਜੀ, ਕਰਦੇ ਆਂ ਬਾਈ ਜੀ ਉਹਨਾਂ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ ਬਾਈ ਜੀ।
ਤਾਂ ਹਾਂਜੀ ਬਾਈ, ਆਪਣਾ ਪਹਿਲਾਂ ਨਾਮ ਪਤਾ ਦੱਸ ਦਿਓ ਜੀ।
ਮੇਰਾ ਨਾਮ ਸੀਮਾ ਜੀ, ਬਾਈ ਦਾ ਨਾਮ ਸੋਨੀ ਆ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਕੋਲ ਕਿੰਨਾ ਮਾਲ ਲਿਆਂਦਾ ਇਸ ਵਾਰ ਮੰਡੀ 'ਚ ਆਪਾਂ?
ਆਪਣੇ ਬਾਈ ਇਸ ਵਾਰ ਛੇ ਪਸ਼ੂ ਆਏ ਨੇ ਜੀ।
ਠੀਕ ਹੈ ਜੀ, ਛੇ ਪਸ਼ੂ ਲਿਆਂਦੇ ਆ ਵੀ ਦੇਖ ਸਕਦੇ ਹੋ ਜਿਵੇਂ ਤੁਸੀਂ ਬਾਈ ਉਹਨਾਂ ਨੇ ਪੂਰੇ ਟੌਪ ਦੇ। ਤਾਂ ਹਾਂਜੀ, ਇਹ ਆਪਣਾ ਤੁਸੀਂ ਦੋਨੇ ਬਾਈ ਬ੍ਰਦਰ ਹੀ ਹੋ, ਭਰਾ ਹੀ ਹੋ?
ਨਹੀਂ ਬਾਈ, ਅਲੱਗ-ਅਲੱਗ ਪਿੰਡ ਆ ਸਾਡਾ ਵੀ।
ਠੀਕ ਹੈ ਜੀ।
ਇਹ ਬਾਈ ਦਾ ਪਿੰਡ ਕਲਿਆਣ, ਆਪਣਾ ਭਾਈ ਆ, ਭਾਈਆਂ ਨਾਲ ਵੱਧ ਕੇ ਪਿਆਰ
ਠੀਕ ਹੈ ਜੀ। ਠੀਕ ਹੈ ਜੀ, ਭਾਈਆਂ ਨਾਲੋਂ ਵੱਧ ਕੇ ਪਿਆਰ ਆ ਬਾਈ ਹੁਣਾਂ ਦਾ।
ਪਿੰਡ ਮਤੋਈ।
ਬਾਈ ਤੁਸੀਂ ਥੋੜਾ ਜਿਹਾ ਨੇੜ ਨੂੰ ਹੋ ਜਾਓ। ਹਾਂਜੀ, ਤਾਂ ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਮਤੋਈ ਹੈ ਜੀ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਜੀ। ਬਾਈ ਜੀ ਆਪਣਾ ਪਿੰਡ?
ਕਲਿਆਣ ਹੈ ਜੀ।
ਕਲਿਆਣ ਬਾਈ ਜੀ, ਠੀਕ ਹੈ ਜੀ। ਤਾਂ ਲਓ ਵੀ ਮਿੱਤਰੋ, ਬਾਈ ਇੱਕ ਕਲਿਆਣ ਤੋਂ ਤੇ ਇੱਕ ਮਲਤੋਈ ਤੋਂ, ਪਰ ਬਾਈਆਂ ਦੀ ਜਿਹੜੀ ਯਾਰੀ ਆ ਭਰਾਵਾਂ ਨਾਲੋਂ ਵੀ ਵੱਧ ਕੇ ਆ।
ਹਾਂਜੀ ਹਾਂ।
ਤੇ ਦੇਖ ਸਕਦੇ ਹੋ ਤੁਸੀਂ ਬੱਕਰੀਆਂ ਬਾਈ ਹੁਣੀ ਪੂਰੀਆਂ ਟੌਪ ਦੀਆਂ ਹੀ ਲੈ ਕੇ ਆਉਂਦੇ ਆ। ਤੇ ਬਾਕੀ ਆਪਾਂ ਕੱਲੀ ਕੱਲੀ ਬੱਕਰੀ ਦਾ ਰੇਟ ਤੇ ਦੁੱਧ ਚਵਾਈ ਸਾਰਾ ਪੁੱਛਦੇ ਆ। ਹਾਂਜੀ ਬਾਈ, ਪਹਿਲਾਂ ਤਾਂ ਆਹ ਨਗ ਦੇ ਬਾਰੇ ਦੱਸ ਦਿਓ, ਕਿਹੜੀ ਨਸਲ ਆ ਇਹ, ਕੀ ਚੀਜ਼ ਆ?
ਇਹ ਬਾਈ ਅੰਬਰਸਰੀ ਬੱਕਰੀ ਆ, ਜਿਹਨੂੰ ਬੀਟਲ ਕਹਿੰਦੇ ਆ।
ਠੀਕ ਹੈ ਜੀ, ਬੀਟਲ ਅੰਬਰਸਰੀ ਬੱਕਰੀ। ਠੀਕ ਹੈ ਜੀ।
ਕੰਨ ਕਨਾਤਰਾ, ਸਿੰਗ ਸੁੰਗ।
ਠੀਕ ਹੈ ਜੀ, ਦੇਖ ਸਕਦੇ ਹੋ ਵੀ ਪੂਰਾ ਹੂੰ ਦੇਖ ਸਕਦੇ ਹੋ ਲੈਂਥ।
ਮੱਥਾ ਬਹੁਤ ਆ ਬੱਕਰੀ ਦਾ ਵੀਰੇ। ਸੂਣਾ ਪੱਟ ਨੇ।
ਹਾਂਜੀ।
ਠੀਕ ਹੈ ਨਹੀਂ?
ਹਾਂਜੀ।
ਇਹ ਇਸ ਹੁਣ ਅੱਜ ਦੇ ਸਮੇਂ ਦੇ ਵਿੱਚ ਇਹ ਪੌਣੇ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ ਬਾਈ ਜੀ ਬੱਕਰੀ।
ਠੀਕ ਹੈ, ਪੌਣੇ ਤਿੰਨ ਮਹੀਨਿਆਂ ਦੀ ਗੱਭਣ। ਠੀਕ ਠੀਕ ਹੈ, ਚੈੱਕ ਪਾਸ ਆ ਗਈ।
ਗਾਰੰਟੀ ਆ ਜੀ, ਚੈੱਕ ਪਾਸ ਆ। ਹਾਂਜੀ।
ਤਾਂ ਲਓ ਵੀ ਮਿੱਤਰੋ, ਚੈੱਕ ਪਾਸ ਆ ਬੱਕਰੀ, ਪੌਣੇ ਤਿੰਨ ਮਹੀਨਿਆਂ ਦੀ ਗੱਭਣ ਆ ਗਈ। ਤੇ ਜੇ ਕਿਸੇ ਵੀਰ ਨੂੰ ਲੋੜ ਆ ਤਾਂ ਬਾਈ ਨਾਲ ਕਨੈਕਟ ਐਂਡ ਤੇ ਆਪਾਂ ਨੰਬਰ ਤੁਹਾਨੂੰ ਦਵਾਂਗੇ, ਜਰੂਰ ਕਰ ਲਿਓ। ਤਾਂ ਹਾਂਜੀ ਬਾਈ, ਅਗਲੇ ਨਗ ਦੇ ਬਾਰੇ ਦੱਸ ਦਿਓ।
ਇਹ ਵੀ ਬਾਈ ਜੀ ਇਹ ਤਿੰਨ ਮਹੀਨਿਆਂ ਦੀ ਗੱਭਣ ਹੋ ਜੀ ਬੱਕਰੀ।
ਠੀਕ ਹੈ ਜੀ, ਤਿੰਨ ਮਹੀਨੇ ਦੀ ਇਹ ਵੀ ਗੱਭਣ।
ਠੀਕ ਹੈ। ਅੰਬਰਸਰੀ ਬੱਕਰੀ ਹੈ ਜੀ।
ਠੀਕ ਹੈ ਜੀ। ਪਹਿਲੇ ਸੂਏ ਜੀ ਬਾਈ?
ਇਹ ਦੂਏ, ਇਹ ਤੀਏ ਸੂਏ ਸੂ ਜੀ।
ਤੀਏ ਸੂਏ ਸੂਗੀ। ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਦੇ ਦਿੱਤਾ ਯਾਰ?
ਇਹਨੇ ਬਾਈ ਜੀ ਪਹਿਲੇ ਸੂਏ ਦਿੱਤਾ ਸੀਗਾ ਜੀ ਢਾਈ ਲੀਟਰ ਦੁੱਧ।
ਢਾਈ ਲੀਟਰ। ਤੇ ਹੁਣ ਬਾਈ ਕਿੰਨੀ ਕੁ ਉਮੀਦ ਆ ਵੀ ਹੁਣ ਕਿੰਨਾ ਕੁ ਦੇ ਦੂ?
ਦੇਖੋ ਬਾਈ ਜੀ, ਮੌਸਮ ਦੇ ਹਿਸਾਬ ਨਾਲ ਤੇ ਬਾਕੀ ਖੁਰਾਕੀ ਦੇ ਹਿਸਾਬ ਨਾਲ ਪਸ਼ੂ ਦੁੱਧ ਦਿੰਦਾ ਜੀ।
ਹਾਂਜੀ।
ਕਿ ਬੱਕਰੀ ਆਹ ਦਿਨ ਨੇ ਜਿਹੜੇ ਆਹੀ ਦਿਨਾਂ ਦੇ ਵਿੱਚ ਬੱਕਰੀ ਦੁੱਧ ਦਿੰਦੀ ਹੁੰਦੀ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੈਸੀ ਖੁਰਾਕ ਪਾਵਾਂਗੇ ਪਸ਼ੂ ਨੂੰ, ਜੈਸਾ ਸਮਾਨ ਦਵਾਂਗੇ ਉਸਾ ਪਾ ਲਾਂਗੇ ਜੀ।
ਠੀਕ ਹੈ ਜੀ।
ਜੈਸਾ ਬੀਜਾਂਗੇ ਉਹ ਜਿਹਾ ਵੱਢ ਲਾਂਗੇ।
ਉਹੀ ਜਿਹਾ ਵੱਢ ਲਾਂਗੇ। ਹਾਂਜੀ, ਇਹ ਤਾਂ ਗੱਲ ਸਹੀ ਹੈ।
ਬੱਕਰੀਆਂ ਗੱਭਣਾਂ ਹੋ ਗਈਆਂ ਜੀ, ਭਲਿਆਟਾਂ ਹੋ ਗਈਆਂ ਦੋ ਜੀ।
ਠੀਕ ਹੈ ਜੀ।
ਦੁੱਧ ਇਹਨਾਂ ਥੱਲੇ ਹੈ ਨਹੀਂ, ਉਹ ਦੁੱਧ ਦੇ ਦਿੰਦੀ ਆ ਪਾਈਆ ਖੰਡ, ਅੱਧਾ ਕਿਲੋ ਦੇ ਕਰੀਬ ਦੁੱਧ ਦੇ ਦਿੰਦੀ ਆ।
ਠੀਕ ਹੈ ਜੀ। ਆ ਮਿੱਤਰੋ ਅੱਧਾ ਕਿਲੋ ਦੁੱਧ ਦਿੰਦੀ ਆ ਤੇ ਇਹਦੇ ਹਜੇ ਥੱਲੇ ਦੁੱਧ ਹੈ ਨਹੀਂਗਾ ਜੋ ਕਿ ਗੱਭਣਾਂ ਲਓ ਵੀ ਮਿੱਤਰੋ, ਗੱਭਣਾਂ ਬੱਕਰੀਆਂ ਆ, ਦੇਖ ਸਕਦੇ ਹੋ ਤੁਸੀਂ।
ਗੱਭਣਾਂ ਹੋ ਗਈਆਂ ਜੀ, ਭਲਿਆਟਾਂ ਹੋ ਗਈਆਂ ਬੱਕਰੀਆਂ।
ਤੇ ਬਾਕੀ ਆਪਾਂ ਉਧਰਲੇ ਜਿਹੜੇ ਦੋਨੇ ਜਾਨਵਰ ਆ, ਉਹਨਾਂ ਦੀ ਗੱਲ ਆਪਾਂ ਉਧਰਲੇ ਬਾਈ ਜੀ ਨਾਲ ਕਰ ਲਈਏ ਗੱਲ ਹਨਾ?
ਹਾਂਜੀ ਹਾਂ ਹਾਂ ਕਰੋ ਜੀ ਬਾਈ।
ਤਾਂ ਹਾਂਜੀ ਬਾਈ ਜੀ।
ਹਾਂਜੀ।
ਥੋੜਾ ਜਿਹਾ ਉੱਚੀ ਬੋਲੋ, ਪਤਾ ਲੱਗੇ ਆਪਾਂ ਨੂੰ ਗੱਲਬਾਤ ਦਾ। ਹਾਂਜੀ ਬਾਈ, ਪਹਿਲੇ ਨਗ ਦੇ ਬਾਰੇ ਤੁਸੀਂ ਜਾਣਕਾਰੀ ਦਿਓ ਇੱਧਰਲੇ।
ਇਹਦੇ ਮਗਰ ਪੱਠ ਆ ਵੀਰ ਜੀ।
ਠੀਕ ਹੈ ਜੀ, ਇਹਦੇ ਮਗਰ ਪੱਠ ਹੈ ਜੀ। ਤਾਂ ਦੇਖ ਸਕਦੇ ਹੋ ਵੀ ਮਿੱਤਰੋ ਪੂਰੀ, ਮੈਂ ਕਹਿੰਦਾ ਬਾਈ ਇਹਨੂੰ ਕੀ ਨਸਲ ਬੋਲਦੇ ਆ ਜਿਹੜੇ ਸਾਨੂੰ ਰੰਗ ਰੁੰਗ ਇਹਦਾ?
ਨਸਲ ਅਸੀਂ ਤਾਂ ਸ਼ੇਰੀ ਬੋਲਦੇ ਆ ਜੀ ਇਹਨੂੰ।
ਠੀਕ ਹੈ ਜੀ, ਸੀਰੀ।
ਹਾਂਜੀ।
ਠੀਕ ਹੈ ਜੀ।
ਸ਼ੇਰੀਆਂ ਚ ਆ।
ਸ਼ੇਰੀ, ਸ਼ੇਰੀ।
ਹਾਂਜੀ।
ਓਕੇ ਬਾਈ ਜੀ। ਤਾਂ ਮੈਂ ਕਹਿੰਦਾ ਬਾਈ ਇਹਦਾ ਵੀ ਦੁੱਧ ਦੁੱਧ ਦਾ ਪਹਿਲਾ ਰਿਕਾਰਡ ਕੀ ਆ?
ਦੁੱਧ ਤਾਂ ਇਹਦੇ ਥੱਲੇ ਹੈਗਾ ਜੀ ਪੌਣੇ ਤਿੰਨ ਕਿਲੋ ਹੈਗਾ ਜੀ।
ਪੌਣੇ ਤਿੰਨ ਕਿਲੋ। ਠੀਕ ਹੈ ਜੀ। ਤਾਂ ਲਓ ਵੀ ਮਿੱਤਰੋ, ਪੌਣੇ ਤਿੰਨ ਕਿਲੋ ਦੁੱਧ ਦਿੰਦੀ ਆ ਇਹ। ਦੇਖ ਸਕਦੇ ਹੋ ਬੱਕਰੀ ਪੂਰੀ ਸੇਰੀ ਨਸਲ ਦੀ ਆ, ਬੀਟਲ, ਦੇਖ ਸਕਦੇ ਹੋ ਪੂਰੀ ਤਗੜੀ। ਤਾਂ ਮੈਂ ਕਹਿੰਦਾ ਬਾਈ ਪੂਰਾ ਬਾਈ ਝੋਲਾ ਝਾਲਾ ਲਾ ਕੇ ਦਿਖਾ ਦਿਓ ਕਰੇ। ਥਣ ਥੁਣ ਇੱਥੇ ਰੱਖ, ਭੁੱਖ ਲੈਣ ਵਾਲਾ ਕੰਮ ਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਇਹ ਸੀਗੀ ਬੱਕਰੀ, ਪੌਣੇ ਤਿੰਨ ਕਿਲੋ ਦੁੱਧ ਦਿੰਦੀ ਆ, ਵੇਖ ਸਕਦੇ ਹੋ ਪੂਰੀ ਸਿਰਾ
ਬਸ ਓਏ।
ਪੂਰਾ ਵਧੀਆ। ਤਾਂ ਹਾਂਜੀ ਬਾਈ ਜੀ, ਅੱਗੇ ਆਪਾਂ ਗਾਂ ਵਾਲੀ ਬੱਕਰੀ ਦੀ ਕਰ ਲਈਏ ਗੱਲਬਾਤ। ਤਾਂ ਹਾਂਜੀ ਬਾਈ ਜੀ, ਅੱਗੇ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਨੇ ਆ ਤੇ ਦੇਖ ਸਕਦੇ ਹੋ, ਇਹਦੇ ਬਾਰੇ ਵੀ ਆਪਾਂ ਬਾਈ ਜੀ ਤੋਂ ਲੈਣੇ ਆ ਜਾਣਕਾਰੀ ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਤਾਂ ਹਾਂਜੀ ਬਾਈ, ਇਹ ਕਿਹੜੀ ਨਸਲ ਆ?
ਇਹੀ ਤਾਂ ਜੀ ਅੰਬਰਸਰੀ ਕਹਿਣੇ ਆ ਹੁਣ, ਬਾਕੀ ਅੱਡੋ ਅੱਡੀ ਹੁਣ ਪੜੇ।
ਇਹ ਬਾਈ ਜਿਵੇਂ ਆ ਚਿਤਲੇ ਜਿਹੇ ਦੇ ਕੰਨ ਆ ਇਹ?
ਇਹ ਬੂਰ ਕੰਨੀ ਹੈ ਜੀ ਊਂ ਤਾਂ।
ਬੂਰ ਕੰਨੀ, ਠੀਕ ਹੈ ਜੀ। ਤੇ ਬੂਰ ਕੰਨੀ ਮੈਂ ਸੁਣਿਆ ਬਾਈ ਵੀ ਕਹਿੰਦੇ ਇਹ ਪਾਕਿਸਤਾਨੀ ਨਸਲ ਆ ਨਾ ਥੋੜੀ?
ਹਾਂਜੀ, ਹਾਂ ਹਾਂ।
ਬੂਰ ਕੰਨੀ, ਇਹੀ ਬਾਈ ਗੱਲ ਸੱਚੀ ਹੈ ਨਾ? ਵੀ ਸਾਨੂੰ ਤਾਂ ਕਿਉਂਕਿ ਹੁਣ ਇਸ ਤਾਂ ਮੰਡੀਆਂ 'ਚ ਜਾਂਦੇ ਹੁੰਦੇ ਰਹਿੰਦੇ ਆ, ਤਾਂ ਸਾਨੂੰ ਉੱਥੇ ਪਤਾ ਲੱਗਦਾ ਰਹਿੰਦਾ ਇਹ ਚੀਜ਼ਾਂ ਬਾਰੇ।
ਸਹੀ ਗੱਲ ਆ ਬਾਈ।
ਸਹੀ ਗੱਲ ਆ ਨਾ ਬਾਈ? ਲਓ ਵੀ ਮਿੱਤਰੋ,
ਪਾਕਿਸਤਾਨੀ ਬੱਕਰੀ ਅੰਬਰਸਰੀ ਕਹਿ ਦਿੰਦੇ ਨੇ।
ਹਾਂਜੀ।
ਜਿਹੜੇ ਪਹਿਲਾਂ ਬਜ਼ੁਰਗ ਚਾਰਦੇ ਸੀਗੇ ਬੱਕਰੀਆਂ।
ਹਾਂਜੀ।
ਮਸਲਾ ਇਹ ਹੋ ਗਿਆ ਜੀ, ਉਹ ਬੱਕਰੀਆਂ ਸੀ ਉਹਨਾਂ ਦੀਆਂ ਲੰਬਾਈਆਂ ਬੇਲਾਂ, ਜਿਵੇਂ ਬਜ਼ੁਰਗ ਕਹਿੰਦੇ ਸੀ, ਸਿਆਣੇ ਪੁਰਾਣੇ ਬੁੜੇ, ਵੀ ਬੇਲਾਂ ਬਹੁਤ ਸੀ ਉਹਨਾਂ ਦੇ, ਕਾਠ ਬਹੁਤ ਸੀ, ਨਕੌੜੇ ਕੁੰਡੇ, ਸਿੰਗ ਚੱਪੇ।
ਹਾਂਜੀ। ਹਾਂਜੀ।
ਉਹ
ਬਈ ਇਹ ਸਿੰਗ ਚੱਪੇ ਕਿਵੇਂ ਵੀ?
ਜਿਸ ਤਰ੍ਹਾਂ ਸਿੰਗ ਆ ਗਿਆ ਜੀ।
ਹਾਂਜੀ।
ਇਹ ਸਿੰਗ ਇਸ ਤਰ੍ਹਾਂ ਹੀ ਥੱਲੇ ਨੂੰ ਹੁੰਦੇ ਸੀ।
ਇਸ ਤਰ੍ਹਾਂ ਚੱਪੇ ਹੋਣਗੇ ਬਾਈ।
ਇਸ ਤਰ੍ਹਾਂ ਚੱਪੇ ਹੋਣਗੇ।
ਠੀਕ ਹੈ, ਆਹ ਜਿਵੇਂ ਆਹ ਵਾਲੀ ਬੱਕਰੀ।
ਹਾਂ, ਇਹਦੇ ਵਾਂਗੂ ਚੱਪੇ ਹੋਣਗੇ।
ਸਿੰਘ ਇਹਨਾਂ ਨੂੰ ਚੱਪੇ ਕਹਿੰਦੇ।
ਹਾਂ, ਸਿੰਗ ਲੰਬੇ ਮੁੜਮੇ।
ਠੀਕ ਹੈ।
ਨੱਕ ਕੁੰਡੇ ਤੋਤੇ ਵਾਂਗੂ।
ਠੀਕ ਹੈ।
ਉਹਨਾਂ ਨੂੰ ਕਹਿੰਦੇ ਸੀਗੇ ਜੀ ਅੰਬਰਸਰੀ ਬੱਕਰੀ।
ਅੰਬਰਸਰੀ ਬੱਕਰੀਆਂ। ਤੇ ਇਹ ਬਾਈ
ਸਿਆਣੇ ਬੰਦੇ ਬਾਈ ਕੰਨ ਇਹਨਾਂ ਦੇ ਕੱਟ ਦਿੰਦੇ ਸੀ ਵੀ ਝਾੜਾਂ ਝੂੜਾਂ ਚ ਫਸ ਜਾਂਦੇ ਆ, ਹੁਣ ਤਾਂ ਲੰਬੇ ਕੰਨਾਂ ਵਾਲੀ ਪਸੰਦ ਕਰਦੇ ਆ, ਪਹਿਲਾਂ ਉਹ ਕੱਟ ਦਿੰਦੇ ਹੁੰਦੇ ਸੀਗੇ ਵੀ ਝਾੜਾਂ 'ਚ ਫਸ ਜਾਂਦੇ।
ਹਾਂਜੀ। ਹਾਂਜੀ ਹਾਂਜੀ।
ਬਾਕੀ ਬੱਕਰੀ ਬਰੀਡਰ ਬੱਕਰੀਆਂ ਨੇ ਜੀ ਇਹ।
ਠੀਕ ਹੈ।
ਬਹੁਤ ਆ ਬਾਈ ਜੀ ਬੱਕਰੀ ਥੱਲੇ।
ਹਾਂਜੀ, ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਮੈਂ ਕਹਿੰਦਾ ਬਾਈ ਆਪਾਂ ਜਿਹੜੀ ਬੱਕਰੀ ਦੀ ਗੱਲ ਕਰ ਰਹੇ ਸੀ ਤਾਂ ਉਹਦੇ ਤੇ ਹੀ ਹੁੰਨੇ ਆ, ਪਾਕਿਸਤਾਨੀ ਬੱਕਰੀ ਕਹਿ ਲੈਂਦੇ ਆ, ਕਿਉਂਕਿ ਇਹਦੇ ਜੋ ਕਿ ਕੰਨਾਂ ਦੀ ਬਣਤਰ ਜੀ ਵੱਖਰੀ ਇਹਦੀ ਸੀ ਮੈਨੂੰ, ਤੇ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਇਹੀ ਚੀਜ਼ ਦਿਖਾਉਣ ਖਾਤਰ ਸਪੈਸ਼ਲ ਬਾਈ ਤੋਂ ਖਿਲਾਇਆ ਸੀਗਾ ਚੀਜ਼ਾਂ। ਤਾਂ ਦੇਖ ਸਕਦੇ ਹੋ। ਹਾਂਜੀ ਬਾਈ, ਇਹਦੇ ਕਿੰਨਾ ਰਿਕਾਰਡ ਆ ਦੁੱਧ ਦਾ?
ਇਹਦੇ ਥੱਲੇ ਵੀਰੇ ਚਾਰ ਲੀਟਰ।
ਚਾਰ ਲੀਟਰ ਦੁੱਧ ਦਾ ਵੀ ਦੇਖ ਸਕਦੇ ਹੋ ਤੁਸੀਂ। ਤੇ ਜੇ ਕਿਸੇ ਵੀਰ ਨੂੰ ਲੋੜ ਆ, ਜ਼ਰੂਰਤ ਆ।
ਇਹਦੇ ਬੱਕਰਾ ਬੱਕਰਾ ਹੈਗਾ ਵੀਰ ਜੀ ਇਹਦੇ ਮਗਰ, ਗੱਡੀ ਚ ਨੇ ਹਾਲੇ ਮੈਂ।
ਠੀਕ ਹੈ ਜੀ, ਬੱਕਰਾ ਹੈਗਾ ਵੀ ਇਹਦੇ ਮਿੱਤਰੋ, ਤੇ ਜਲਦੀ ਤੋਂ ਜਲਦੀ ਬਾਈ ਜੀ ਹੁਣਾਂ ਤੋਂ ਆ ਕੇ ਖਰੀਦ ਸਕਦੇ ਹੋ। ਤੇ ਆਪਾਂ ਬਾਈ ਜੀ ਹੁਣਾਂ ਦਾ ਨੰਬਰ ਕਨੈਕਟ ਤੁਹਾਨੂੰ ਦੱਸ ਦਿੰਨੇ ਆ।
ਗੱਭਣਾ
ਠੀਕ ਹੈ ਜੀ, ਉਹ ਖੀਰਾ ਤੇ ਗੱਭਣ ਦੋਨੇ ਖੜੀਆਂ ਦੇ।
ਇਹ ਵੀ ਗੱਭਣ ਆ, ਜੇ ਕੋਈ ਲੈਣ ਵਾਲਾ ਹੋਵੇ ਭਾਅ ਨਾਲ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂ, ਇਹ ਬੱਕਰੀ ਦਾ ਰਿਕਾਰਡ ਆ ਜੀ, ਦੁੱਧ ਬਹੁਤ ਆ ਬੱਕਰੀ ਦੇ, ਥਣ ਲਿਓਟੀ ਬਹੁਤ ਆ ਬਾਈ ਜੀ।
ਇਹਦਾ ਸਾਂਭ ਜਿੱਥੋਂ ਆਈ ਆ, ਸਾਂਭ ਨਹੀਂ ਕਰੀ ਕਿਸੇ ਨੇ, ਸਾਂਭ ਦੀ ਕਮੀ ਹੈ ਇਹਨੂੰ।
ਹਾਂਜੀ, ਅੱਛਾ ਜੀ, ਠੀਕ।
ਹਾਂ, ਹਾਲੇ ਰੱਖ ਤਾਂ ਲੈਂਦਾ ਸੀ ਕਿੱਲੇ ਤੇ ਬੰਨ ਕੇ, ਬਸ ਸਾਂਭ ਨਹੀਂ ਕਰੀ,
ਸਾਂਭ ਨਹੀਂ, ਹਾਂਜੀ ਬਾਈ, ਸਾਂਭ ਜ਼ਰੂਰੀ ਆ। ਕਿਸੇ ਕੋਈ ਵੀ ਹਨਾ ਬਾਈ ਜਾਨਵਰ ਆ, ਉਹਦੀ ਸਾਂਭ ਜ਼ਰੂਰੀ ਆ।
ਸਾਂਭ ਨਹੀਂ ਕਰੀ। ਹਾਂਜੀ ਹਾਂਜੀ, ਸਾਂਭ ਨਹੀਂ ਕਰੀ।
ਹਾਂਜੀ ਹਾਂ,
ਸਾਂਭ ਦੇ ਸਿਰ ਤੇ ਉਹਨੇ ਦੁੱਧ ਦੇਣਾਗਾ।
ਹੁਣ
ਬਿਲਕੁਲ ਜੀ ਬਿਲਕੁਲ।
ਮੈਂ ਹਾਂਜੀ ਹਾਂਜੀ, ਸਹੀ ਗੱਲ ਆ ਬਾਈ, ਜਾਨ ਚਾਹੀਦੀ ਆ।
ਵੀਰੇ ਜਾਨ ਤਾਂ ਆਪ ਨਹੀਂ, ਬੱਚਾ ਕੀ ਪਾਲੂ ਜਾਨ ਪਾਉਣੀ
ਬੱਕਰੀ ਥੱਲੇ ਬਹੁਤ ਸੁਥਰੀ ਆ ਬਾਈ ਜੀ।
ਠੀਕ ਹੈ ਜੀ।
ਹਾਂ, ਇੱਕ ਨੰਬਰ ਆ ਬਾਈ ਜੀ, ਥੱਲੇ ਲਿਓਟੀ ਲਿਓਟੀ ਥਣ ਥੁਣ।
ਹਾਂਜੀ,
ਜ਼ਿਆਦਾਤਰ ਤਾਂ ਇਹ ਦੁੱਧ ਵਾਲੀ ਕਰਕੇ ਖਾਰ ਇਹਨੂੰ ਮਾਰੀ ਜਾਂਦੀ ਆ ਬਸ।
ਹਾਂ, ਦੁੱਧ ਦੀ ਖਾਰ ਵੱਜ ਜਾਂਦੀ ਆ ਬੱਕਰੀ ਦੁੱਧ ਵਾਲੇ ਨੂੰ।
ਠੀਕ ਹੈ ਜੀ। ਤਾਂ ਜਿਵੇਂ ਤੁਸੀਂ ਦੇਖ ਹੀ ਲਿਆ, ਮੈਂ ਕਹਿੰਦਾ ਬਾਈ ਹੁਣੀ ਪੂਰਾ ਸਿਰੇ ਤੋਂ ਸਿਰੇ ਦਾ ਮਾਲ ਛੇ ਬੱਕਰੀਆਂ ਦੇ ਨਗ ਲੈ ਕੇ ਆਏ ਆ।
ਹਾਂਜੀ ਹਾਂ।
ਤਾਂ ਦੇਖ ਸਕਦੇ ਹੋ ਬਾਈ ਉਹਨਾਂ ਨੇ ਸਿਰੇ ਦਾ ਮਾਲ ਲਿਆਂਦਾ ਹੈਗਾ। ਤੇ ਇਦਾਂ ਹੀ ਬੱਕਰੀਆਂ ਆਪਣੇ ਚੈਨਲ ਤੇ ਹੋਰ ਨਵੀਂ ਤੋਂ ਨਵੀਂ ਵੈਰਾਈਟੀ ਵਧੀਆ ਤੋਂ ਵਧੀਆ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਿੰਨੇ ਵੀ ਨਵੇਂ ਆਪਣੇ ਚੈਨਲ ਦੇ ਨਾਲ ਵੀਰ ਜੁੜ ਰਹੇ ਆ ਜਰੂਰ ਕਰ ਲਿਓ ਤੇ ਆਪਣੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਤੁਹਾਡੇ ਕੋਲ ਨਵੀਂ ਤੋਂ ਨਵੀਂ ਵੀਡੀਓ ਪਹੁੰਚ ਸਕੇ। ਤੇ ਬਾਈ ਜੀ ਆਪਣਾ ਨੰਬਰ ਜਰੂਰ ਦੱਸ ਦਿਓ ਕਿਹੜਾ ਕਨੈਕਟ ਨੰਬਰ।
ਸਤੱਤਰ ਇੱਕ ਸੌ ਛੇ ਜੀ, ਚੁਤਾਲੀ ਇੱਕ ਸੌ ਛੱਤੀ, ਸਤੱਤਰ ਇੱਕ ਸੌ ਛੇ ਚੁਤਾਲੀ ਇੱਕ ਸੌ ਛੱਤੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਤਾਂ ਹਾਂਜੀ, ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਤੇ ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you ਜੀ, ਧੰਨਵਾਦ ਜੀ।